ਦੋਸਤੋ ਸ਼ਹੀਦ ਆਜ਼ਮ ਭਗਤ ਸਿੰਘ ਜੀ ਪੂਰੇ ਦੇਸ਼ ਦੇ ਨੌਜਵਾਨਾਂ ਵਾਸਤੇ ਰੋਲ ਮਾਡਲ ਨੇ 23 ਸਾਲ ਦੀ ਉਮਰ ਚ ਫਾਂਸੀ ਹੋਈ ਸੀ ਔਰ ਹਮੇਸ਼ਾ 23 ਸਾਲ ਦੇ ਰਹਿਣਗੇ ਆਉਣ ਵਾਲੇ 500 ਸਾਲ ਬਾਅਦ ਵੀ ਜਿਹੜੇ ਯੂਥ ਹੋਊਗਾ ਜਿਹੜਾ ਇਹ ਦੇਸ਼ ਦਾ 22-23 ਸਾਲ ਦਾ ਉਹਨਾਂ ਦੇ ਵੀ ਹੀਰੋ ਉਹਨਾਂ ਦੇ ਵੀ ਆਈਕਨ ਰੋਲ ਮਾਡਲ ਭਗਤ ਸਿੰਘ ਰਹਣਗੇ ਲੋਕ ਬਹੁਤ ਲੰਬੀਆਂ ਉਮਰਾਂ ਭੋਗ ਕੇ ਜਾਂਦੇ ਆ ਸ਼ਾਇਦ ਤੁਹਾਡੇ ਪਿੰਡਾਂ 'ਚ ਵੀ ਤੁਹਾਡੇ 90-90 ਸਾਲ ਦੇ ਬਜ਼ੁਰਗ ਮੰਜਿਆ ਤੇ ਪਏ ਹੋਣੇ ਤੁਹਾਨੂੰ ਪਿੰਡ ਨੂੰ ਨਹੀਂ ਪਤਾ ਹੋਣਾ ਵੀ ਵੀ ਉਹ ਪ੍ਰਾਣ ਤਿਆਗ ਗਿਆ ਜਾਂ ਅਜੇ ਜਿਉਂਦੇ ਹੀ ਆ 90-90 ਸਾਲ ਦੀ ਉਮਰ ਐਨੀ ਗੁੰਮਨਾਮ ਜ਼ਿੰਦਗੀ ਲੋਕ ਜਿਉਂ ਜਾਂਦੇ ਆ ਬਾਰੇ ਜੋਦੇ ਨੇ 23 ਸਾਲ ਦੀ ਉਮਰ ਚ ਉਹ ਕੁਝ ਕਰਤਾ ਕਿ ਹਮੇਸ਼ਾ ਜਿਉਂਦਾ ਰਹੂਗਾ ਕਿਉਂਕਿ ਆਦਮੀ ਬੜਾ ਸਾਲੋਂ ਸੇ ਨਹੀਂ ਆਦਮੀ ਬੜਾ ਖਿਆਲਾਂੋਂ ਸੇ ਹੋਤਾ ਹੈ ਖਿਆਲ ਵੱਡੇ ਸੀ ਇਹਨਾਂ ਦੇ ਖਿਆਲ ਬਹੁਤ ਵੱਡੇ ਸੀ ਸਵਾਜ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦਾ ਬੁੱਤ ਜਿਹੜਾ ਉਹਨੂੰ ਲੋਕ ਅਰਪਣ ਕਰਨ ਲਈ ਆਏ ਆ ਪਹਿਲਾਂ ਤਾਂ 에어ਪੋਰਟ ਦਾ ਨਾਮ ਬੜੀ ਦੇਰ ਤੋਂ ਦੂਜੀਆਂ ਸਰਕਾਰਾਂ ਨੇ ਫਸਾ ਰੱਖਿਆ ਸੀਗਾ ਨਹੀਂ ਜੀ ਆ ਨਹੀਂ ਜੀ ਆ ਕਿਉਂਕਿ ਉਹਨਾਂ ਨੂੰ ਇੰਟਰਸਟ ਨਹੀਂ ਸੀ ਕੋਈ ਨਾ ਤਾਂ ਉਹਨਾਂ ਨੂੰ ਕਦੇ ਪੜਿਆ ਹੋਣਾ ਉਹਨਾਂ ਬਾਰੇ ਵੀ ਕੁਰਬਾਨੀਆਂ ਕੀ ਸੀ ਤਾਂ ਅਸੀਂ ਆਉਣ ਸਾਰੇ ਦੀ ਕਾਰਵਾਈ ਸ਼ੁਰੂ ਕੀਤੀ ਸੈਂਟਰ ਨਾਲ ਗੱਲ ਕੀਤੀ ਤਾਂ ਇਮੀਡੀਏਟਲੀ ਪ੍ਰਵਾਨਗੀ ਲਈ ਗਈ ਤੇ ਇਹ ਜੈਪੁਰ ਤੋਂ 5 ਕਰੋੜ ਰੁਪਏ ਦੀ ਲਾਗਤ ਨਾਲ ਬੁੱਤ ਬਣਾ ਕੇ ਲਿਆਂਦਾ ਜੈਪੁਰ ਤੋਂ ਤੇ ਜਿਹੜਾ ਪਰਦਾ ਚੁੱਕਿਆ ਗਿਆ ਉਹ ਪਰਦਾ ਜਿਹੜੀ ਚੁੱਕਣ ਦੀ ਰਸਮ ਅਦਾ ਕਰਨ ਵਾਲੀ ਜਿਹੜੀ ਟੈਕਨੀਕਲ ਟੀਮ ਹੈ ਹైదరాబాద్ ਤੋਂ ਆਈ ਹੈ ਬੀਰੋ ਇੰਨਾ ਲਈ ਤਾਂ ਜਿੰਨਾ ਵੀ ਆਪਾਂ ਕਰ ਲੀਏ ਉਹਨਾਂ ਘੱਟ ਹੈ ਕਿਉਂਕਿ ਇੰਨਾ ਕਰਕੇ ਹੀ एम एल ए इना करके करके मुख्र करके आजाद फिजा सा लें भगत सिंह होर ने लिखा कि इस कदर वाकिफ हो गई है मेरी कलम मेरे किरदार से इस कदर वाकिफ हो गई है मेरी कलम मेरे किरदार से ਕਿ ਇਸ਼ਕ ਵੀ ਲਿਖਣਾ ਚਾਹਤਾ ਹੂੰ ਤੋ ਇਨਕਲਾਬ ਲਿਖਾ ਜਾਤਾ ਹੈ ਸੋ ਇੰਨਾ ਜ਼ਿਆਦਾ ਦੇਸ਼ ਭਗਤੀ ਦੇ ਵਿੱਚ ਜਨੂਨੀ ਸੀ ਕਿ ਇਹਨਾਂ ਨੇ ਜੋ ਕੁਰਬਾਨੀ ਕੀਤੀ ਹੈ ਉਹਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ ਸਵਸੀ ਤੇ ਇੱਕ ਛੋਟਾ ਜਿਹਾ ਆਪਣਾ ਫਰਜ਼ ਅਦਾ ਕਰ ਰਹੇ ਹਾਂ ਇੱਥੇ ਇਹਨਾਂ ਦੇ ਇਹਨਾਂ ਬਾਰੇ ਸਾਰੀਆਂ ਜਾਣਕਾਰੀਆਂ ਕਿਉਂਕਿ ਇਹ ਇੱਥੇ ਜਗ੍ਹਾ ਹੈਗੀ ਹੈ ਗੱਡੀਆਂ ਦੇ ਖੜਨ ਨੂੰ ਵੀ ਕੋਈ ਬਾਹਰੋਂ ਆਵੇ ਜਾਂ ਜਾਂਦਾ ਹੋਵੇ ਉਹ ਇੱਥੇ ਖੜ ਕੇ ਇਹਨਾਂ ਦੀਆਂ ਕੁਰਬਾਨੀਆਂ ਬਾਰੇ ਇਹਨਾਂ ਦੇ ਜੋ ਇਹਨਾਂ ਦਾ ਜੀਵਨ ਦਾ ਸਫ਼ਰ ਸੰਘਰਸ਼ ਰਿਹਾ ਉਹਦੇ ਬਾਰੇ ਜਾਣਕਾਰੀ ਲੈ ਸਕਦਾ ਹੈ ਨਵੀਂ ਪੀੜੀ ਨੂੰ ਇਸ ਗੱਲ ਦਾ ਅਹਿਸਾਸ ਹੋਵੇ ਕਿ ਸਾਨੂੰ ਸਾਡੇ ਪੁਰਖਿਆਂ ਨੇ ਇਹ ਜਿਹੜੀਆਂ ਆਜ਼ਾਦੀਆਂ ਲੈ ਕੇ ਦਿੱਤੀਆਂ ਇਹ ਸਾਨੂੰ ਕੋਈ ਸਸਤੀਆਂ ਨਹੀਂ ਮਿਲੀਆਂ ਇਹਦੇ ਬਦਲੇ ਸਾਨੂੰ ਬਹੁਤ ਵੱਡੀਆਂ-ਵੱਡੀਆਂ ਕੁਰਬਾਨੀਆਂ ਦੇਣੀਆਂ ਪਈਆਂ। ਸੋ ਅੱਜ ਸ਼ਹੀਦ ਇਤਿਆਜ਼ ਸਿੰਘ ਹੋਰਾਂ ਦਾ ਬੁੱਤ ਜਿਹੜਾ ਲੋਕ ਅਰਪਣ ਹੋਇਆ ਮੈਂ ਆਪਣਾ ਦੱਸ ਦਿੰਨਾ ਮੈਂ ਬਚਪਨ ਤੋਂ ਜਦੋਂ ਤੋਂ ਪੜ੍ਹਨ ਲੱਗਿਆ ਭਗਤ ਸਿੰਘ ਹੋਰਾਂ ਬਾਰੇ ਬੜਾ ਪ੍ਰਭਾਵਿਤ ਤੇ ਇਹਨਾਂ ਦੇ ਵਿਚਾਰਾਂ ਤੋਂ ਉਤਤ ਬਾਅਦ ਜਦੋਂ ਕਲਾਕਾਰ ਦੇ ਤੌਰ ਤੇ ਮੈਂ ਲੋਕਾਂ ਨੇ ਪ੍ਰਵਾਨ ਕੀਤਾ ਤਾਂ ਮੈਂ ਸਾਢੇ 17 ਸਾਲ ਦਾ ਸੀ ਉਦੋਂ ਸੋ ਹਰ 2 ਸਾਲ ਬਾਅਦ ਕੋਈ ਗੱਡੀ ਨਵੀਂ ਲੈਣੀ ਕਲਾਕਾਰੀ ਜੀਵਨ ਵੇਲੇ ਤਾਂ ਤੌਰ ਤੇ ਗੱਡੀ ਲੈ ਕੇ ਸ਼ੋਰੂਮ ਚੋਂ ਲੋਕੀ ਮੱਥਾ ਟਿਕਾਉਣ ਲਈ ਕਿਤੇ ਆਪਣੇ ਜੋ ਵੀ ਜਿੱਥੇ ਮੰਨਦੇ ਨੇ ਉੱਥੇ ਲੈ ਕੇ ਜਾਂਦੇ ਨੇ ਮੈਂ ਜਿੰਨੀਆਂ ਵੀ ਗੱਡੀਆਂ ਲਈਆਂ ਸ਼ੋਰੂਮ ਚੋਂ ਨਿਕਲਸਾਰ ਸਭ ਤੋਂ ਪਹਿਲਾਂ ਮੈਂ ਖਟਕੜਕੜਾ ਲੈ ਕੇ ਜਾਂਦਾ ਸੀ ਗੱਡੀ ਤੇ ਉੱਥੇ ਜਾ ਕੇ ਮੱਥਾ ਟੇਕਦਾ ਸੀ ਕਿ ਤੇਰੇ ਕਰਕੇ ਭਗਸਿਆਂ ਕਾਰਾਂਕੂਰਾਂ ਵਾਲੇ ਹੋ ਗਏ ਕੋਠੀਆਂ ਵਾਲੇ ਹੋ ਗਏ ਨਹੀਂ ਗੋਰਿਆਂ ਦੇ ਗੁਲਾਮ ਹੋਣੇ ਸੀ ਸੋ ਕੁਰਬਾਨੀਆਂ ਇਹਨਾਂ ਦੀਆਂ ਬਹੁਤ ਵੱਡੀਆਂ ਨੇ ਫਿਰ ਜਦੋਂ ਮੌਕਾ ਮਿਲਿਆ ਤੁਸੀਂ 92 ਸੀਟਾਂ ਦੇ ਕੇ ਮੈਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਤੌਰ ਤੇ ਚੁਣਿਆ ਤਾਂ ਜਿਹੜਾ ਸੌਂਚੁੱਕ ਸਮਾਗਮ ਹੈ ਆਮ ਤੌਰ ਤੇ ਕਿਸੇ ਸਟੇਡੀਅਮ ਚ ਜਾਂ ਰਾਜ ਭਵਨ ਚ ਰੱਖਿਆ ਜਾਂਦਾ ਤੇ ਅਸੀਂ ਫੈਸਲਾ ਕੀਤਾ ਕਿ ਸੌਂਚੁੱਕ ਸਮਾਗਮ ਖਟਕੜ ਕਲਾ ਕਰਾਂਗੇ ਤਾਂ ਕਿ ਸਾਨੂੰ ਵੀ ਜ਼ਿੰਮੇਵਾਰੀ ਦਾ ਅਹਿਸਾਸ ਰਹੇ ਤੇ ਸ਼ਹੀਦਾਂ ਦੀ ਆਤਮਾ ਨੂੰ ਵੀ ਥੋੜਾ ਜਿਹਾ ਸਕੂਨ ਮਿਲੇ ਚਲੋ ਹੈਗੇ ਨੇ ਹਜੇ ਜਿਨ੍ਹਾਂ ਨੇ ਇਨਕਲਾਬ ਵਾਲਾ ਦੀਵਾ ਬੁਝਣ ਨਹੀਂ ਦਿੱਤਾ ਹਜੇ ਬਹਾਲ ਰੱਖਿਆ ਦੀਵਾ ਤੋ ਬਹੁਤ-ਬਹੁਤ ਮੈਂ ਇਸ ਇਲਾਕੇ ਨੂੰ ਖਾਸ ਤੌਰ ਤੇ ਜਿਨ੍ਹਾਂ ਦੀ ਜ਼ਮੀਨ ਹੈ ਇਸ 에어ਪੋਰਟ ਦੇ ਵਿੱਚ ਇਸ ਸੜਕ ਦੇ ਵਿੱਚ ਮੈਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿਨਾ ਔਰ ਭਗਤ ਸਿੰਘ ਹਰਾਂ ਦਾ ਜਿਗਰਾ ਦੇਖੋ ਜਦੋਂ ਫਾਂਸੀ ਹੋਣੀ ਸੀ ਤਾਂ ਫਾਂਸੀ ਤੋਂ ਪਹਿਲਾਂ ਮਾਂ ਮੁਲਾਕਾਤ ਕਰਨ ਵਾਸਤੇ ਆਈ ਦੋ ਤਿੰਨ ਦਿਨਾਂ ਬਾਅਦ ਫਾਂਸੀ ਸੀ ਤੱਪਾ ਸਿੰਘ ਨੇ ਆਪਣੀ ਮਾਂ ਨੂੰ ਕਿਹਾ ਮਾਂ ਪਰਸੋਂ ਨੂੰ ਫਾਂਸੀ ਹੈ ਤੂੰ ਮੇਰੀ Laash ਲੈਣ ਆਈ ਉਹ ਕਹਿੰਦੀ ਕਿਉਂ ਪੁੱਤ ਕਹਿੰਦਾ ਮਾਤਾ ਤੇਰੀਆਂ ਅੱਖਾਂ 'ਚੋਂ ਅਥਰੂ ਆ ਜਾਣਗੇ ਤੂੰ ਰੋਪੇਂਗੀ ਲੋਕ ਕਹਿਣਗੇ ਭਗਤ ਸਿੰਘ ਦੀ ਮਾਂ ਰੋਪੀ ਤਾਂ ਬਾਪੂ ਕਿਸ਼ਨ ਸਿੰਘ ਜੀ ਲਾਸ਼ ਲੈਣ ਗਏ ਤਾਂ ਤਿੰਨੇ ਲਾਸ਼ਾ ਰਾਜਗੁਰੂ ਸੁਖਦੇਵ ਤੇ ਭਗਤ ਸਿੰਘ ਦੀਆਂ ਪਈਆਂ ਅੰਗਰੇਜ਼ ਅਫਸਰ ਮੂੰਹ ਤੋਂ ਕਫਨ ਚਾੱਕ ਕੇ ਜਿਹੜਾ ਕੱਪੜਾ ਪਾਇਆ ਹੋਇਆ ਸੀ ਕਹਿੰਦਾ ਕਿਸ਼ਨ ਸਿੰਘ ਆਪਣੇ ਵਾਲਾ ਪਛਾਣ ਕੇ ਲੈ ਜਾ ਤਾਂ ਬੱਪੂ ਕਿਸ਼ਨ ਸਿੰਘ ਕਹਿੰਦਾ ਨਹੀਂ ਇਹ ਤਿੰਨੇ ਹੀ ਮੇਰੇ ਨੇ ਜੇ ਲੈ ਕੇ ਜਾਊਂਗਾ ਤਾਂ ਤਿੰਨਾਂ ਨੂੰ ਲੈ ਕੇ ਜਾਊਂਗਾ ਨੇ ਮੈਂ ਕਿਸੇ ਇੱਕ ਨੌਨੇ ਲੈ ਕੇ ਜਾਂਦਾ ਆਹ ਕੁਰਬਾਨੀਆਂ ਆਹ ਜਜ਼ਬੇ ਸੀ ਸੋ ਵੀਰੋ ਭਗਤ ਸਿੰਘ ਹੋਰਾਂ ਦੀ ਇੱਕ ਕਿਤਾਬਾਂ ਚ ਇਹਨਾਂ ਨੇ ਲਿਖਿਆ ਇਹਨਾਂ ਨੇ ਚਿੱਠੀਆਂ ਵੀ ਪੜੀਆਂ ਮੈਂ ਭਗਤ ਸਿੰਘ ਹੋਰਾਂ ਨੂੰ ਇੱਕ ਕਦੇ ਵੀ ਫਿਕਰ ਨਹੀਂ ਸੀਗਾ ਕਿ ਆਜ਼ਾਦੀ ਆਊਗੀ ਜਾਂ ਨਾ ਕਹਿੰਦੇ ਆਜ਼ਾਦੀ ਤਾਂ ਆਉਣੀ ਹੀ ਆਉਣੀ ਆ ਸਭ ਤੋਂ ਵੱਡੀ ਚਿੰਤਾ ਉਹਨਾਂ ਨੂੰ ਇਹ ਸੀ ਕਿ ਯਾਦੀ ਤੋਂ ਬਾਅਦ ਮੁਲਕ ਕਿਹੜੇ ਹੱਥਾਂ 'ਚ ਜਾਊਗਾ ਉਹ ਚਿੰਤਾ ਜਿਹੜੀ ਇਹਨਾਂ ਦੀ ਬਿਲਕੁਲ ਸਹੀ ਸਾਬਤ ਹੋਈ ਹੈ ਅਸ 77 ਸਾਲ ਹੋ ਗਏ ਹਜੇ ਸੀਵਰੇਜ ਤੇ ਟੋਪੀਆਂ ਤੇ ਖੜੇ ਆ 77 ਸਾਲ ਹੋ ਗਏ ਰੋਜ਼ ਘਪਲਿਆਂ ਘਟਾਲਿਆਂ ਦੀਆਂ ਖਬਰਾਂ ਸੁਣਦੇ ਆ 77 ਸਾਲ ਹੋ ਗਏ ਅੱਜ ਸਭ ਤੋਂ ਵੱਧ ਮੈਨੂੰ ਲੱਗਦਾ ਹੈ ਪਾਸਪੋਰਟ ਭਗਤ ਸਿੰਘ ਦੇ ਵਾਰਸਾਂ ਦੀ ਬਣਦੇ ਨੇ ਵੀ ਬਾਹਰ ਚਲੇ ਜਾਈਏ ਵੀ ਉਹਨਾਂ ਗੋਰਿਆਂ ਨੂੰ ਕੱਢਣ ਲਈ ਸ਼ਹੀਦ ਹੋਈ ਗਏ ਹੁਣ ਉਹਨਾਂ ਗੋਰਿਆਂ ਕੋਲੇ ਜਾਣ ਲਈ ਮਾਂ ਦੀਆਂ ਵਾਲੀਆਂ ਵੇਚ ਦਿੰਨੇ ਆ ਪਿਓ ਦੀ ਜ਼ਮੀਨ ਵੇਚ ਦਿੰਨੇ ਆ ਵੀ ਕਿਹੜਾ ਕੱਢੋ ਇੱਥੋਂ ਫਿਰ ਜੇ ਉਹਨਾਂ ਕੋਲੇ ਜਾਣਾ ਸੀ ਇਹਨਾਂ ਨੂੰ ਸ਼ਹੀਦ ਕਰਾਉਣ ਦੀ ਕੀ ਲੋੜ ਸੀ ਇਹ ਵੀ 90 90 ਸਾਲ ਦੀ ਉਮਰ ਭੋਗ ਲੈਂਦੇ ਫਿਰ ਇਹ ਸਿਸਟਮ ਦਾ ਕਸੂਰ ਆ ਸੋ ਸਾਡੀ ਸਰਕਾਰ ਜਦੋਂ ਦੀ ਆਈ ਐਸੀ ਕੋਸ਼ਿਸ਼ ਕਰ ਰਹੇ ਆ ਕਿ ਪੰਜਾਬ ਦੇ ਨੌਜਵਾਨਾਂ ਨੂੰ ਇੱਥੇ ਹੀ ਰੋਜ਼ਗਾਰ ਮਿਲੇ ਡਿਗਰੀ ਮੁਤਾਬਕ ਰੋਜ਼ਗਾਰ ਮਿਲੇ ਕੰਮਕਾਰ ਮਿਲੇ ਔਰ ਤੁਹਾਨੂੰ ਦੱਸ ਦੇਣਾ ਅੱਜ ਮੈਂ ਕੱਲ ਮੈਂ ਪਟਿਆਲੇ ਗਿਆ ਸੀ ਕੱਲ ਵੀ 490 ਦੇ ਨੇੜੇ ਤੇ ਨੌਕਰੀਆਂ ਦਿੱਤੀਆਂ ਕੱਲ ਵਾਲੀਆਂ ਮਿਲਾ ਕੇ 50000 ਸਰਕਾਰੀ ਨੌਕਰੀਆਂ ਪੌਣੇ 3 ਸਾਲਾਂ ਚ ਦੇ ਗਿਆ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਭਾਈ ਤੁਹਾਡਾ ਛੋਟਾ ਵੱਡਾ ਭਾਈ ਆ ਤੁਹਾਡੇ ਸਾਹਮਣੇ ਖੜਾ ਔਰ 1 ਰੁਪਇਆ ਵੀ ਕਿਸੇ ਦਾ ਲੱਗਿਆ ਹੋਵੇ ਮੈਨੂੰ ਇੱਕ ਸਪਾਰਸ਼ ਵੀ ਕਿਸੇ ਦੀ ਐਮਐਲਏ ਦੀ ਜਾਂ ਕਿਸੇ ਮੰਤਰੀ ਦੀ ਹੋਵੇ ਤਾਂ ਦੱਸ ਦਿਓ 50000 ਨੌਕਰੀ ਦੇਤੀ ਜੀ ਨੀਅਤ ਸਾਫ਼ ਹੋਣੀ ਚਾਹੀਦੀ ਹੈ ਇਹਨਾਂ ਤੋਂ ਵੱਡੇ ਨਹੀਂ ਹੋ ਸਕਦੇ ਇਹਨਾਂ ਦੇ ਪੈਰਾਂ ਦੀ ਧੂੜ ਦੇ ਤਣਕੇ ਵੀ ਨਹੀਂ ਹੈਗੇ ਸੋ ਇਸ ਕਰਕੇ ਵਤਨ ਪ੍ਰਸਤੀ ਦਾ ਜਿਹੜਾ ਜਜ਼ਬਾ ਭਗਤ ਸਿੰਘ ਜੀ ਲਾ ਕੇ ਗਏ ਨੇ ਉਹਨੂੰ ਕਾਇਮ ਰੱਖਣਾ ਰਾਜਗੁਰੂ ਪੂਨੇ ਤੋਂ ਸੀ ਉਹ ਹਿੰਦੀ ਬੋਲਦੇ ਸੀ ਰਾਜਗੁਰੂ ਜੀ ਭਗਤ ਸਿੰਘ ਜੀ ਤਾਂ ਬਹੁਤ ਕੁਝ ਲਿਖਦੇ ਰਹਿੰਦੇ ਸੀ ਅਖਬਾਰਾਂ ਚ ਐਡੀਟੋਰੀਅਲ ਵੀ ਲਿਖਦੇ ਰਹਿੰਦੇ ਸੀ ਚਿੱਠੀਆਂ ਕਿਤਾਬਾਂ ਵੀ ਲਿਖੀਆਂ ਰਾਜਗੁਰੂ ਨੇ ਕੁਝ ਲਿਖਦਾ ਸੀ ਤਾਂ ਸੁਖਦੇਵ ਰਾਜਗੁਰੂ ਸੁਖਦੇਵ ਹੋ ਗਏ ਭਗਤ ਸਿੰਘ ਹੋ ਗਏ ਨਾਲ ਦੇ ਸਾਥੀ ਹੋ ਗਏ ਉਹ ਮਜ਼ਾਕ ਕਰਦੇ ਰਹਿੰਦੇ ਸੀ ਕਹਿੰਦੇ ਰਾਜਗੁਰੂ ਤੂੰ ਕਦੇ ਕੁਝ ਲਿਖ ਨਹੀਂ ਸਕਦਾ ਰਾਜਗੁਰੂ ਕਹਿੰਦਾ ਮੈਂ ਲਿਖੂਗਾ ਕਦੇ ਉਹਨੂੰ ਵੀ ਲੋਕ ਸਟੇਜ ਤੇ ਕਦੇ ਪੜਨਗੇ ਹੱਸਣ ਲੱਗੇ ਕਹਿੰਦੇ ਤੂੰ ਕੀ ਲਿਖੇਗਾ ਦੋ ਕੁ ਮਹੀਨੇ ਬਾਅਦ ਫਿਰ ਪੁੱਛਿਆ ਰਾਜਗੁਰੂ ਲਿਖਿਆ ਕੁਝ ਕਹਿੰਦਾ ਨਹੀਂ ਹਜੇ ਨਹੀਂ ਲਿਖਿਆ ਕੁਝ ਫਾਂਸੀ ਦੀ ਸਜ਼ਾ ਹੋ ਗਈ ਜੇਲ੍ਹ 'ਚ ਇਕੱਠੇ ਹੋ ਗਏ ਕਹਿੰਦੇ ਰਾਜਗੁਰੂ ਲਿਖਿਆ ਕੁਝ ਕਹਿੰਦਾ ਨਾ ਲਿਖਿਆ ਨਹੀਂ ਹਜੇ ਕੁਝ ਫਾਂਸੀ ਵਾਲਾ ਦਿਨ ਆ ਗਿਆ ਜੀ ਸਵੇਰੇ 3:30 ਵਜੇ ਪਾਉਣੇ 4 ਵਜੇ ਠਾਉਣ ਆ ਗਿਆ ਜਗਾਉਣ ਆ ਗਿਆ ਸਿਪਾਹੀ ਵੀ ਚਲੋ ਫਾਂਸੀ ਦੇ ਤਖਤੇ ਤੇ ਲੈ ਕੇ ਜਾਣਾ ਤੱਪਾ ਸਿੰਘ ਉਹਨਾਂ ਨੇ ਪੁੱਛਿਆ ਰਾਜਗੁਰੂ ਕਦੋਂ ਲਿਖੇਗਾ ਮਿੰਟ ਤਾਂ 15 ਰਹਿ ਗਏ ਰਾਜਗੁਰੂ ਨੇ ਉਹ ਸਿਪਾਹੀ ਨੂੰ ਕਿਹਾ ਮੈਨੂੰ ਇੱਕ ਕੋਲਾ ਲਿਆ ਕੇ ਦੇ ਦੇ ਮੈਂ ਕੁਝ ਲਿਖਣਾ ਹੈ ਕਿਉਂਕਿ ਫਾਂਸੀ ਵਾਲਿਆਂ ਤੋਂ ਸਾਰਾ ਕੁਝ ਖੋਹ ਲੈਂਦੇ ਆ ਉਹ ਸਿਪਾਹੀ ਹੈਗਾ ਤਾਂ ਭਾਰਤੀ ਸੀ ਪਰ ਹੈਗਾ ਬ੍ਰਿਟਿਸ਼ ਫੌਜ ਦਾ ਸੀ ਉਨੇ ਕਹਾਂ ਚਲੋ ਆਖਰੀ 15 ਦਿਨ 15 ਮਿੰਟ ਨੇ ਵਿਚਾਰਿਆਂ ਦੇ ਕੋਲਾ ਲਿਆ ਕੇ ਦੇਤਾ ਤੁਸੀਂ ਦੇਖੋ ਸਾਨੂੰ ਕਦੇ ਨਹੀਂ ਇਹ ਪੜਾਇਆ ਗਿਆ ਅੱਧਿਆਂ ਤੋਂ ਵੱਧ ਲੋਕਾਂ ਨੂੰ ਸ਼ਾਇਦ ਇਹ ਪਤਾ ਨਹੀਂ ਹੋਊਗਾ ਜਿਹੜੇ ਬੈਠੇ ਨੇ ਤਾਂ ਲਾਹੌਰ ਦੀ ਜੇਲ੍ਹ ਦੀ ਬੈਰਕ ਤੇ ਰਾਜਗੁਰੂ ਨੇ ਪਹਿਲਾ ਤੇ ਆਖਰੀ ਸ਼ੇਰ ਲਿਖਿਆ ਉਹ ਕਹਿੰਦਾ ਹਮ ਵੀ ਜੀ ਸਕਤੇ ਥੇ ਚੁੱਪ ਰਹਿਕਰ ਹਮ ਵੀ ਜੀ ਸਕਤੇ ਥੇ ਚੁੱਪ ਰਹਿਕਰ ਹਮੇ ਵੀ ਮਾਪਾਪ ਨੇ ਪਾਲਾ ਥਾ ਦੁੱਖ ਸਹਿਕਰ ਐਨਾ ਲਿਖਿਆ 15 ਮਿੰਟ ਬਾਅਦ ਫਾਂਸੀ ਹੋ ਗਈ ਜਨਾਬ ਐਡੀ ਐਡੀਆ ਕੁਰਬਾਨੀਆਂ ਯਾਰ ਆਪਾਂ ਇੱਥੇ ਬੱਟਾਂ ਪਿੱਛੀ ਲੜੀ ਜੰਨੇ ਆ ਬੰਦਾ ਵੜ ਦਿੰਨੇ ਆ ਆਪਾਂ ਭਾਈ ਨਾਲ ਭਾਈ ਲੜੀ ਜਾਂਦਾ ਐ ਇੱਥੇ ਹੀ ਰਹਿ ਜਾਣੀ ਆ ਸਾਰੀਆਂ ਜ਼ਮੀਨਾਂ ਦੇ ਰਿਸਟਰੀ ਬਦਲਦੀਆਂ ਜ਼ਮੀਨ ਤਾਂ ਉੱਥੇ ਖੜੀ ਹੈ ਕਈ ਸਾਲਾਂ ਤੋਂ ਕੋਈ 100 100 ਹਜ਼ਾਰਾਂ ਸਾਲਾਂ ਤੋਂ ਸੋ ਇਹ ਜੇ ਕਿਤੇ ਜੁਆਕਾਂ ਨੂੰ ਇਹਨਾਂ ਬਾਰੇ ਵੀ ਦੱਸ ਦਈਏ ਕਿ ਸਾਡਾ ਵਿਰਸਾ ਕੀ ਹੈ ਤਾਂ ਦੇਸ਼ ਤਰੱਕੀ ਜ਼ਰੂਰ ਕਰੂਗਾ ਕਿ ਜੁਆਕਾਂ ਨੂੰ ਪਤਾ ਹੋਵੇ ਕਿ ਮੁੱਲ ਕੀ ਹੈ ਦੇਸ਼ ਦਾ ਇੰਨੀ ਉਪਜਾਊ ਧਰਤੀ ਇੰਨੀ ਮਿਹਨਤੀ ਕੌਮ ਗੁਰੂਆਂ ਦਾ ਆਸ਼ੀਰਵਾਦ ਹਾਲਾਗ-ਪਗ ਹਰ ਪਿੰਡ 'ਚ ਕਿਸੇ ਨਾ ਕਿਸੇ ਸ਼ਹੀਦ ਦਾ ਬੁੱਤ ਚਾਹੇ ਕਾਰਗਿਲ ਆਲਾ ਚਾਹੇ ਗਦਰੀ ਬਾਬਿਆਂ ਦਾ ਚਾਹੇ ਕਿਸੇ ਦਾ ਇੰਨੀ ਬਲੈਸਡ ਧਰਤੀ ਇੰਨੀ ਅਸ਼ੀਰਵਾਦਪਾਪਤ ਧਰਤੀ ਧਰਤੀ ਕਿਤੇ ਨਹੀਂ ਧਰਤੀ ਹੈਗੀ ਇਹੋ ਜੀ ਸਾਰੀ ਦੁਨੀਆ 'ਤੇ ਸੋ ਇਸ ਕਰਕੇ ਆਪਣੇ ਵਿਰਸੇ ਨੂੰ ਜਿਹੜੀਆਂ ਕੌਮਾਂ ਯਾਦ ਰੱਖਦੀਆਂ ਨੇ ਆਪਣੇ ਸ਼ਹੀਦਾਂ ਨੂੰ ਜਿਹੜੀਆਂ ਕੌਮਾਂ ਯਾਦ ਰੱਖਦੀਆਂ ਨੇ ਉਹ ਕੌਮਾਂ ਜਿਹੜੀਆਂ ਜਾਉਂਦੀਆਂ ਰਹਿ ਜਾਂਦੀਆਂ ਨੇ ਜਿਹੜੀਆਂ ਆਪਣਾ ਵਿਰਸਾ ਭੁੱਲ ਗੀਆਂ ਕੌਮਾਂ ਗੁੰਮ ਹੋ ਜਾਂਦੀਆਂ ਨੇ ਇੱਕ ਹੋਰ ਮੈਂ ਕੱਦਣਾ ਦੱਸਣ ਲੱਗਿਆ ਭਗਤ ਸਿੰਘ ਜੀ ਜਦੋਂ ਕਾਨਪੁਰ ਗਏ ਪਹਿਲੀ ਵਾਰ ਮੁਲਾਕਾਤ ਹੋਈ ਚੰਦਰਸ਼ੇਖਰ ਯਾਦ ਜੀ ਨਾਲ ਤਾਂ ਉਹਨੇ ਪੁੱਛਿਆ ਕਿੱਥੋਂ ਆਇਆ ਕਹਿੰਦਾ ਲਾਹੌਰ ਤੋਂ ਆਇਆ ਜੀ ਆ ਮੇਰੇ ਪ੍ਰੋਫੈਸਰ ਨੇ ਚਿੱਠੀ ਦੇ ਕੇ ਭੇਜਿਆ ਤਾਂ ਉੱਥੇ ਸੀਸ਼ ਵਿਦਿਆਰਥੀ ਤੇ ਹੋਰ ਕ੍ਰਾਂਤੀਕਾਰੀ ਬੈਠੇ ਸੀ ਸਾਢੇ 17 ਸਾਲ ਦੀ ਉਮਰ ਸੀ ਉਹ ਕਹਿੰਦੇ ਯਾਰ ਇਹ ਕਿਤੇ ਕੱਚਾ ਤਾਂ ਨਹੀਂ ਹੈਗਾ ਤਾਂ ਟੈਸਟ ਲਈਏ ਜਦੋਂ ਉਹਨੂੰ ਪੁੱਛਿਆ ਵੀ ਕੀ ਕਹਿਣਾ ਚਾਹ ਚਾਹ ਉਹਨਾਂ ਦੇਸ਼ ਬਾਰੇ ਕਿਉਂਕਿ ਕਪ ਭਗ ਸਿੰਘ ਕਿਤਾਬਾਂ ਬਹੁਤ ਪੜ੍ਹਦੇ ਸੀ ਜਦੋਂ ਉਹਨਾਂ ਨੇ ਜਵਾਬ ਦਿੱਤੇ ਸਾਰੇ ਤਾਂ ਕਹਿੰਦੇ ਠੀਕ ਹੈ ਅਗਲੇ ਦਿਨ ਕਿਸੇ ਸੇਠ ਦੇ ਘਰੇ ਡਾਕਾ ਮਾਰਨ ਜਾਣਾ ਸੀ ਪਾਰਟੀ ਕੋਲੇ ਪੈਸੇ ਹੈ ਨਹੀਂ ਸੀ ਉਹਦੇ ਵਾਸਤੇ ਕੋਈ ਬਹੁਤ ਧਨੀ ਸੇਠ ਸੀਗਾ ਉਹਦੇ ਘਰੇ ਡਾਕਾ ਮਾਰਨ ਜਾਣਾ ਸੀ ਭਗਤ ਸਿੰਘ ਨੂੰ ਪਿਸਤੌਲ ਦਿੱਤਾ ਭਗਤ ਸਿੰਘ ਪਿਸਤੌਲ ਲੈ ਕੇ ਤਾਂ ਖੁਸ਼ ਹੋ ਗਿਆ ਵੀ ਮੈਨੂੰ ਜੋ ਚਾਹੀਦਾ ਸੀ ਮੈਨੂੰ ਮਿਲ ਗਿਆ ਹੁਣ ਕਿਉਂਕਿ ਉਹ ਤਾਂ ਆਪਾਂ ਪੜਦੇ ਰਿਆਂ ਨਾ ਉਹ ਖੇਤਾਂ 'ਚ ਵੀ ਤਮੂਕਾਂ ਪੀਜਦਾ ਸੀ ਤੇ ਭਗਤ ਉਹਦੇ ਸੇਠ ਦੇ ਘਰੇ ਗਏ ਹਵੇਲੀ 'ਚ ਤਾਂ ਸੇਠ ਬਾਹਰ ਮੰਜਾੜਾ ਕੇ ਸੌਂਦਾ ਸੀ ਭਗਤ ਸਿੰਘ ਜੀ ਤੇ ਇੱਕ ਹੋਰ ਮੁੰਡੇ ਦੀ ਡਿਊਟੀ ਲੱਗ ਗਈ ਵੀ ਤੁਸੀਂ ਦੋਨਾਂ ਨੇ ਸੇਠ ਜੀ ਦੇ ਕੰਨ ਤੇ ਪੁੜਪੜੀ ਤੇ ਪਿਸਤੌਲਾ ਕੇ ਰੱਖਣਾ ਅਸੀਂ ਅੰਦਰ ਜਾਵਾਂਗੇ ਖਜ਼ਾਨਾ ਜਿਹੜਾ ਪਿਆ ਉਹ ਅਸੀਂ ਅੰਦਰੋਂ ਆਪੀ ਚੱਕ ਲਾਂਗੇ ਤੁਸੀਂ ਉਹਨੂੰ ਇੱਥੇ ਰੱਖਣਾ ਪਿਸਤੌਲਾ ਕੇ ਤੱਪਾ ਕੇ ਸਿੰਘ ਸੋਚਦਾ ਹੈ ਭਗਸਿਆ ਇਨਕਲਾਬੀ ਬਣਨ ਆਇਆ ਸੀ ਆ ਡਾਕੂ ਬਣ ਚੱਲੇ ਆ ਯਾਰ ਇਹ ਕੀ ਹੋ ਗਿਆ ਭਗ ਸਿੰਘ ਦੇ ਹੱਥ ਕੰਬਣ ਲੱਗ ਗਏ ਜੀ ਉਹ ਨਾਲ ਦੇ ਮੁੰਡੇ ਨੇ ਦੇਖ ਲਿਆ ਜਦੋਂ ਉਹ सेठ ਦੀ ਹਵੇਲੀ ਨੂੰ ਲੁੱਟ ਕੇ ਵਾਪਸ ਜਾ ਰਹੇ ਸੀ ਤਾਂ ਨਾਲ ਦੇ ਮੁੰਡੇ ਨੇ ਚੰਦਰਸ਼ੇਖਰ ਯਾਦ ਜੀ ਨੂੰ ਦੱਸਤਾ ਕਹਿੰਦਾ ਪ੍ਰਧਾਨ ਜੀ ਆ ਜਿਹੜਾ ਰਾਤ ਬਹੁਤ ਵੱਡੀਆਂ ਵੱਡੀਆਂ ਗੱਲਾਂ ਮਾਰਦਾ ਸੀ ਕਹਿੰਦਾ ਤੇ ਹੱਥ ਕੰਬੀ ਜਾਂਦੇ ਸੀ ਚੰਦਰਸ਼ੇਖਰ ਯਾਦ ਜੀ ਨੇ ਪੁੱਛਿਆ ਭਗਤ ਹੱਥ ਕੰਬ ਰਹੇ ਸੀ ਕਹਿੰਦਾ ਹਾਂ ਜੀ ਕਿਉਂ ਕੰਮ ਰੇ ਸੀ ਭਗਤ ਸਿੰਘ ਨੇ ਇਹ ਜੀ ਗੱਲ ਕਹੀ ਮੁੜ ਕੇ ਪਾਰਟੀ ਨੇ ਅਵਦਾਹੋ ਮਿਸ਼ਨ ਹੀ ਬਦਲਤਾ ਉਹ ਕਹਿੰਦਾ ਪ੍ਰਧਾਨ ਜੀ ਪੰਡਿਤ ਜੀ ਮੈਂ ਥੋਂ ਆਵਦਿਆਂ ਤੇ ਪਿਸਤੌਲ ਨਹੀਂ ਤਾਣਿਆ ਜਾਂਦਾ ਗੋਰੇ ਚਾਹੇ ਜਿੰਨੇ ਮਰਜੀ ਮਰਵਾ ਲਓ ਭਾਵੇਂ ਸੇਠ ਅਮੀਰ ਹੈ ਪਰ ਹੈ ਤਾਂ ਇੰਡੀਆਨਾ ਨਾ ਭਾਰਤੀ ਹੈ ਉਸ ਤੋਂ ਬਾਅਦ ਉਹਨਾਂ ਨੇ ਭਾਰਤੀ ਲੋਕਾਂ ਨੂੰ ਟਾਰਗੇਟ ਕਰਨਾ ਛੱਡ ਕੇ ਗੋਰਿਆਂ ਦੀਆਂ ਖਜ਼ਾਨੇ ਵਾਲੀਆਂ ਰੇਲ ਗੱਡੀਆਂ ਲੁੱਟਣ ਲੱਗ ਗਏ ਸੀ ਫਿਰ ਆ ਆ ਉਹਨਾਂ ਦੀ ਸੋਚ ਹੁੰਦੀ ਤੇ ਆਪਾਂ ਹੁਣ ਕਹਿ ਦਿੰਨੇ ਆ ਭਗਤ ਸਿੰਘ ਪੰਜਾਬ ਦਾ ਚੰਦਰ ਸ਼ੇਖਰ ਯਾ ਯੂਪੀ ਦਾ ਸੁਭਾਸ਼ ਚੰਦਰ ਬੋਸ ਬੰਗਾਲ ਦਾ ਇਹ ਤਾਂ ਸਾਰਿਆਂ ਦੇ ਸੀਗੇ ਜੀ ਉਹ ਤਾਂ ਪਾਕਿਸਤਾਨ ਵੀ ਇਕੱਠਾ ਸੀ ਲੜਾਈਆਂ ਤਾਂ ਲਾਹੌਰ ਤੋਂ ਸ਼ੁਰੂ ਹੋਈਆਂ ਸਾਰਾ 베ਸ ਤਾਂ ਲਾਹੌਰ ਹੀ ਬਣਿਆ ਹੋਇਆ ਸੀ ਸੋ ਵੀਰੋ ਜਿੰਨੀਆਂ ਮਰਜ਼ੀ ਇਹਨਾਂ ਬਾਰੇ ਕਿਤਾਬਾਂ ਪੜੋ ਜੋਸ਼ ਹੁੰਦਾ ਹੈ ਤੇ ਆਪਾਂ ਤਾਂ ਕੁਝ ਵੀ ਨਹੀਂ ਹੈਗੇ ਉਸ ਮੁਕਾਬਲੇ ਆਪਾਂ ਦੇਸ਼ ਨੂੰ ਕੁਝ ਦਿੱਤਾ ਹੀ ਨਹੀਂ ਹੈਗਾ ਪ੍ਰਮਾਤਮਾ ਨੇ ਮੈਨੂੰ ਇੱਕ ਮੌਕਾ ਦਿੱਤਾ ਹੈ ਕਿਸੇ ਹੋਰ ਤਰੀਕੇ ਨਾਲ ਕਿ ਦੇਸ਼ ਵਾਸੀਆਂ ਦੀ ਸੇਵਾ ਕਰ ਸਕੀਏ ਮੈਂ ਉਹ ਨਿਭਾਉਣ ਦੀ ਕੋਸ਼ਿਸ਼ ਕਰੂੰਗਾ ਤਾਂ ਕਿ ਸ਼ਹੀਦਾਂ ਦੇ ਸੁਪਨਿਆਂ ਦੀ ਜਿਹੜੀ ਯਾਦਦੀ ਹੈ ਉਹ ਲੋਕਾਂ ਦੇ ਘਰਾਂ ਤੱਕ ਪਹੁੰਚੇ